ਮੈਂ ਸੁਭਾਸ਼ ਚੰਦ, ਕਿਸਾਨ ਮਜ਼ਦੂਰ ਕਮੇਟੀ ਪੰਜਾਬ ਤੋਂ ਗੱਲ ਕਰ ਰਿਹਾ। ਜਿਸ ਤਰ੍ਹਾਂ ਅੱਜ ਆਪਾਂ ਸਾਰਿਆਂ ਨੇ, ਇਹ ਤੋਂ ਪਹਿਲਾਂ ਸਾਡੇ ਬੁਲਾਰਿਆਂ ਨੇ ਤੁਹਾਨੂੰ ਦੱਸਿਆ ਹੀ ਹੈ, ਆਪਾਂ ਇਕੱਠ ਕੀਤਾ ਤੇ ਇੱਕ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਸੀ ਕੈਟਾਗਰੀ ਦੇ ਜਿਹੜੇ ਬੱਚਿਆਂ ਨੂੰ ਨੌਕਰੀ ਮਿਲੀ ਹੈ, ਉਹਨਾਂ ਨੂੰ ਟਾਈਪਿੰਗ ਟੈਸਟ ਦੇ ਵਿੱਚ ਛੋਟ ਦਿਵਾਉਣ ਵਾਸਤੇ। ਸੋ ਇਸ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਇੱਕ ਮੀਟਿੰਗ ਰੱਖੀ ਹੈ। ਇਸ ਮੀਟਿੰਗ ਦੇ ਵਿੱਚ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਟਾਈਪਿੰਗ ਟੈਸਟ ਹੈ, ਇਹਨਾਂ ਦੇ ਵਿੱਚੋਂ ਸਾਰਿਆਂ ਨੂੰ ਛੋਟ ਦਿੱਤੀ ਜਾਵੇ। ਓਕੇ।
ਸਿੰਘ ਸ਼ੇਰੋਂ, ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ, ਜ਼ਿਲ੍ਹਾ ਸੰਗਰੂਰ। ਅੱਜ ਇੱਥੇ ਜੋ ਦਿੱਲੀ ਸੰਘਰਸ਼ ਦੇ ਵਿੱਚ, ਕਿਸਾਨ ਮੋਰਚੇ ਦੇ ਵਿੱਚ ਕਿਸਾਨ ਸ਼ਹੀਦ ਹੋਏ ਸਨ, ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰ ਨੇ ਨੌਕਰੀਆਂ ਦਿੱਤੀਆਂ ਸਨ, ਜਿਹਦੇ ਵਿੱਚ ਤਕਰੀਬਨ 650 ਪਰਿਵਾਰਾਂ ਨੂੰ ਨੌਕਰੀਆਂ ਮਿਲੀਆਂ ਸਨ। ਸੀ ਕੈਟਾਗਰੀ ਦੇ ਵਿੱਚ 150 ਪਰਿਵਾਰਾਂ ਨੂੰ ਨੌਕਰੀ ਮਿਲੀ ਸੀ। ਉਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸ਼ਰਤ ਰੱਖੀ ਸੀ ਕਿ ਸੀ ਕੈਟਾਗਰੀ ਵਾਲੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੇ ਇੱਕ ਟਾਈਪਿੰਗ ਟੈਸਟ ਪਾਸ ਕਰਨਾ ਹੈ, ਪਰੰਤੂ ਇਹ ਸਾਰੀਆਂ ਨੌਕਰੀਆਂ ਤਰਸ ਦੇ ਆਧਾਰ ਤੇ ਮਿਲੀਆਂ ਨੇਗੀਆਂ। ਅਸੀਂ ਸਰਕਾਰ ਨੂੰ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਵੱਲੋਂ, ਉਹਨਾਂ ਦੇ ਸਕੱਤਰ ਸਰਦਾਰ ਜਸਵੰਤ ਸਿੰਘ ਜੀ ਖਹਿਰਾ ਤੇ ਸਮੁੱਚੀ ਕੌਂਸਲ ਵੱਲੋਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਤਰਸ ਦੇ ਦਿੱਤੇ ਆਧਾਰ ਤੇ ਨੌਕਰੀਆਂ ਮਿਲੀਆਂ ਨੇ, ਨਾ ਕਿ ਕੋਈ ਇਹ ਮਤਲਬ ਕੰਪੀਟੀਸ਼ਨ ਰਾਹੀਂ ਨੌਕਰੀਆਂ ਮਿਲੀਆਂ ਨੇ। ਪਹਿਲਾਂ ਵੀ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਅਤੇ ਆਤਮ ਪ੍ਰਕਾਸ਼ ਸੋਸ਼ਲ ਵੈਲਫੇਅਰ ਕੌਂਸਲ ਇਹਨਾਂ ਸ਼ਹੀਦ ਕਿਸਾਨ ਪਰਿਵਾਰਾਂ ਨੂੰ ਰੁਜ਼ਗਾਰ ਦਿਵਾਉਣ ਲਈ ਯਤਨ ਤੇ ਉਪਰਾਲੇ ਕਰਦੀ ਰਹੀ ਆ। ਹੁਣ ਵੀ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਅਕਾਲ ਕਾਲਜ ਕੌਂਸਲ ਵੱਲੋਂ ਕਿ ਜੋ ਇਹਨਾਂ ਦਾ ਟਾਈਪ ਟੈਸਟਿੰਗ ਦੀ ਸ਼ਰਤ ਆ, ਉਹ ਨਾ ਰੱਖੀ ਜਾਵੇ, ਇਹਨਾਂ ਨੂੰ ਬਿਨਾਂ ਟੈਸਟ ਤੋਂ ਹੀ ਇਸੇ ਤਰ੍ਹਾਂ ਇਹਨਾਂ ਦੀਆਂ ਨੌਕਰੀਆਂ ਨੂੰ ਬਹਾਲ ਰੱਖਿਆ ਜਾਵੇ। ਇਹੀ ਸਾਡੀ ਪੁਰਜ਼ੋਰ ਅਪੀਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਤਮ ਪ੍ਰਕਾਸ਼ ਸੋਸ਼ਲ ਵੈਲਫੇਅਰ ਕੌਂਸਲ ਲੁਧਿਆਣਾ ਦੇ ਨੁਮਾਇੰਦੇ ਵਜੋਂ ਦਰਬਾਰਾ ਸਿੰਘ ਸਿੱਧੂ ਮੈਂ ਅੱਜ ਮਸਤੂਆਣਾ ਸਾਹਿਬ ਪਹੁੰਚਿਆ। ਮੇਰੇ ਨਾਲ ਦਿੱਲੀ ਬਾਰਡਰ ਕਿਸਾਨ ਮੋਰਚਾ ਦੇ ਸ਼ਹੀਦ ਪਰਿਵਾਰਾਂ ਦੇ ਮੈਂਬਰ ਮੇਰੇ ਨਾਲ ਅੱਜ ਇਕੱਠੇ ਹੋਏ ਆ। ਅੱਜ ਦੀ ਮੀਟਿੰਗ ਦਾ ਸਾਡਾ ਮੁੱਖ ਉਦੇਸ਼, ਕੁਝ ਪਰਿਵਾਰਾਂ ਨੇ ਇਹ ਗੱਲ ਆਪਣੀ ਪ੍ਰੋਬਲਮ ਸਾਡੇ ਨਾਲ ਰੱਖੀ ਹੈ ਕਿ ਸੀ ਕੈਟੇਗਰੀ ਦੇ ਵਿੱਚ ਜਿਹੜੀਆਂ ਕਲਰਕ ਦੀਆਂ ਨੌਕਰੀਆਂ ਦਿੱਤੀਆਂ ਗਈਆਂ, ਉਹਦੇ ਵਿੱਚ ਸਰਕਾਰ ਜਾਂ ਜਿਹੜੇ ਮਹਿਕਮੇ 'ਚ ਉਹ ਖੇਤੀਬਾੜੀ ਮਹਿਕਮਾ ਜਾਂ ਮਾਲ ਮਹਿਕਮੇ 'ਚ ਕੰਮ ਕਰਦੇ ਨੇ, ਉਹਨਾਂ ਦੇ ਅਫਸਰਾਂ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਕਿ ਤੁਸੀਂ ਆਪਣਾ ਟਾਈਪਿੰਗ ਟੈਸਟ ਇੱਕ ਸਾਲ ਦੇ ਵਿੱਚ ਵਿੱਚ ਕਲੀਅਰ ਕਰੋ।
ਸੋ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੇ ਕਿਸੇ ਸਪਾਊਸ ਨੂੰ ਤਰਸ ਦੇ ਆਧਾਰ ਤੇ, ਸਪਾਊਸ ਮੀਨਜ਼ ਪਤੀ ਜਾਂ ਪਤਨੀ, ਜੇ ਕਿਸੇ ਸ਼ਹੀਦ ਦੀ ਪਤਨੀ ਸੁਰਗਵਾਸ ਹੋਈ ਹੈ ਤਾਂ ਉਹਦੇ ਘਰ ਵਾਲੇ ਨੂੰ, ਜੇ ਪਤੀ ਸੁਰਗਵਾਸ ਹੋਇਆ ਤਾਂ ਪਤਨੀ ਨੂੰ ਇਸ ਟੈਸਟ ਤੋਂ ਛੋਟ ਹੈ। ਉਹਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਕਿਉਂਕਿ ਉਹਨਾਂ ਨੂੰ 50 ਸਾਲ ਦੀ ਉਮਰ ਤੱਕ ਨੌਕਰੀ ਦਿੱਤੀ ਜਾਂਦੀ ਹੈ, ਤਾਂ ਵੱਡੀ ਉਮਰ ਵਿੱਚ ਨੌਕਰੀ ਮਿਲਣ ਕਾਰਨ ਉਹ ਟੈਸਟ ਕਲੀਅਰ ਨਹੀਂ ਕਰ ਸਕਦੇ, ਤਾਂ ਇਸ ਕਰਕੇ ਛੋਟ ਦਿੱਤੀ ਗਈ ਹੈ। ਲੇਕਿਨ ਜਿਹੜੇ ਪਰਿਵਾਰ ਦੇ ਦੂਜੇ ਮੈਂਬਰ ਨੇ, ਪਤੀ ਪਤਨੀ ਤੋਂ ਇਲਾਵਾ ਲੜਕੇ ਜਾਂ ਲੜਕੀਆਂ, ਉਹ ਵੀ 40 40, 45 45 ਸਾਲ ਦੇ ਇਸ ਸਕੀਮ ਦੇ ਵਿੱਚ ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਗਈਆਂ ਨੇ। ਸੋ ਅਸੀਂ ਅੱਜ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪਰਿਵਾਰਾਂ ਦੇ ਮੈਂਬਰ ਨੇ, ਉਹ ਲੜਕਾ ਹੈ ਜਾਂ ਲੜਕੀ ਹੈ ਜਾਂ ਕੋਈ ਵੀ ਪਰਿਵਾਰ ਦਾ ਮੈਂਬਰ ਹੈ, ਉਸ ਨੂੰ ਇਸ ਜਿਹੜੀ ਕੰਡੀਸ਼ਨ ਹੈ, ਇਹ ਸ਼ਰਤ ਹੈ ਟਾਈਪਿੰਗ ਟੈਸਟ ਦੀ, ਉਹਨਾਂ ਤੋਂ ਛੋਟ ਦਿੱਤੀ ਜਾਵੇ, ਕਿਉਂਕਿ ਇਹਨਾਂ ਨੂੰ ਰੁਜ਼ਗਾਰ ਮਿਲਿਆ ਪਰਿਵਾਰ ਦਾ ਗੁਜ਼ਾਰਾ ਕਰਨ ਵਾਸਤੇ। ਕਿਉਂਕਿ ਜਦੋਂ ਸਕੀਮ ਸਰਕਾਰ ਨੇ ਬਣਾਈ ਹੈ, ਉਹਦਾ ਮੁੱਖ ਉਦੇਸ਼ ਹੀ ਇਹ ਸੀ ਕਿ ਜਿਹੜੇ ਪਰਿਵਾਰਾਂ ਦੇ ਕੋਈ ਮੈਂਬਰ ਉੱਥੇ ਮੋਰਚੇ ਦੇ ਵਿੱਚ ਸ਼ਹੀਦ ਹੋ ਗਏ ਨੇ, ਉਹਨਾਂ ਦਾ ਪਿੱਛੋਂ ਗੁਜ਼ਾਰਾ ਚਲਾਉਣ ਵਾਸਤੇ ਤਰਸ ਦੇ ਆਧਾਰ ਤੇ ਉਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ, ਤਾਂ ਕਿ ਉਹ ਪਰਿਵਾਰ ਦਾ ਗੁਜ਼ਾਰਾ ਸਹੀ ਢੰਗ ਨਾਲ ਕੀਤਾ ਜਾ ਸਕੇ। ਸੋ ਅਸੀਂ ਅੱਜ ਸਾਰੇ ਜਿੰਨੇ ਵੀ ਮੈਂਬਰ ਇਕੱਠੇ ਹੋਏ ਆ, ਅਸੀਂ ਇਹੀ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਪਰਿਵਾਰਾਂ ਦੇ ਉੱਪਰ ਲਾਈ ਹੋਈ ਸ਼ਰਤ ਖਤਮ ਕਰਕੇ ਇਹਨਾਂ ਨੂੰ ਇਸ ਟਾਈਪਿੰਗ ਟੈਸਟ ਤੋਂ ਛੋਟ ਦਿੱਤੀ ਜਾਵੇ।